ਨਮਸਕਾਰ ਦੋਸਤੋ, ਬੀਤੀ ਰਾਤ ਗੌਰਮੈਂਟ ਕਾਲਜ ਚੌਂਕ ਦੇ ਨਜ਼ਦੀਕ ਤਿੰਨ ਦੁਕਾਨਾਂ ਤੇ ਚੋਰਾਂ ਨੇ ਹੱਥ ਸਾਫ਼ ਕੀਤਾ। ਆਓ ਗੱਲਬਾਤ ਕਰਦੇ ਹਾਂ ਮੌਕੇ ਤੇ ਪੁਲਿਸ ਅਧਿਕਾਰੀਆਂ ਨਾਲ ਤੇ ਦੁਕਾਨਦਾਰਾਂ ਨਾਲ, ਕੀ ਕਹਿੰਦੇ ਹੋ ਇਸ ਬਾਰੇ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਮਹਿਤਾਬ ਮਹਿਤਾ ਜੀ।
ਬੀਤੀ ਰਾਤ ਸਰ ਜਿਹੜੀ ਇੱਧਰ ਗਰਲ ਸੈਕਸ਼ਨ ਦੇ ਸਾਹਮਣੇ, ਗਰਲ ਹੋਸਟਲ ਦਾ, ਗਵਰਨਮੈਂਟ ਕਾਲਜ ਦਾ ਸਾਹਮਣੇ ਕੁਝ ਚੋਰੀਆਂ ਹੋਈਆਂ ਆ।
ਹਾਂਜੀ।
ਕੀ ਮਾਮਲਾ ਤੁਹਾਡਾ ਹੈ?
ਸਰ, ਸਾਡਾ ਆਫਿਸ VM education consultant ਦੇ ਨਾਮ ਤੇ ਹੈ, ਗੌਰਮੈਂਟ ਕਾਲਜ ਤੋਂ ਫਗਵਾੜਾ ਰੋਡ ਦੇ ਉੱਪਰ। ਸਾਡੇ 9:15 ਵਜੇ ਸਵੇਰੇ ਜਦੋਂ ਸਾਡਾ ਸਟਾਫ ਆਇਆ ਤੇ ਉਹਨਾਂ ਨੇ ਦੇਖਿਆ ਕਿ ਬਹੁਤ ਖਲਾਰਾ ਪਿਆ ਹੋਇਆ ਸੀਗਾ, ਸ਼ੀਸ਼ਾ ਟੁੱਟਿਆ ਹੋਇਆ ਸੀਗਾ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ। ਮੈਂ ਜਿਮ ਸੀਗਾ, ਜਿਮ ਤੋਂ ਮੈਂ ਵਾਪਸ ਆਇਆ, ਆਫਿਸ ਹੀ ਆ ਗਿਆ ਸਿੱਧਾ। ਤੇ ਆ ਕੇ ਅਸੀਂ ਦੇਖਿਆ ਕਿ ਬਾਹਰ ਦਾ ਜਿਹੜਾ ਲੌਕ ਸੀਗਾ ਉਹਨੂੰ ਤੋੜ ਕੇ ਅੰਦਰ ਆਏ ਨੇ। ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਦਰਵਾਜ਼ਾ ਨਹੀਂ ਟੁੱਟਿਆ। ਫਿਰ ਇੱਧਰੋਂ ਖਿੜਕੀ ਦਾ ਸ਼ੀਸ਼ਾ ਤੋੜ ਕੇ ਉਹਨਾਂ ਨੇ ਅੰਦਰ ਆਏ ਆ। ਅੰਦਰ ਸਾਡੇ ਗੱਲੇ ਦੇ ਵਿੱਚ ਅਰਾਊਂਡ 1 ਲੱਖ ਰੁਪਇਆ ਪਿਆ ਸੀਗਾ। ਸਾਡੇ ਮੰਦਰ ਦੇ ਵਿੱਚ ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ ਤੇ ਉਹਦੇ ਲਈ ਹਰ ਮਹੀਨੇ ਪੈਸੇ ਇਕੱਠੇ ਕਰਦੇ ਹਾਂ ਤੇ 30,000 ਰੁਪਈਏ ਦੇ ਕਰੀਬ ਇਹਦੇ ਵਿੱਚ ਪਿਆ ਸੀਗਾ। ਸੋ 1,30,000 ਦਾ ਟੋਟਲ ਲਾਸ ਹੋਇਆ। ਉਸ ਤੋਂ ਇਲਾਵਾ ਕੁਝ ਚੈੱਕ ਸੀਗੇ ਜੀ, ਓਪਨ ਚੈੱਕ ਪਏ ਸੀਗੇ। Then ਉਸ ਤੋਂ ਇਲਾਵਾ ਇੱਕ ਪੂਰੀ ਦੀ ਪੂਰੀ ਚੈੱਕ ਬੁੱਕ ਸੀਗੀ, ਉਹ ਵੀ ਚੱਕ ਕੇ ਲੈ ਕੇ ਗਏ ਨੇ। ਉਸ ਤੋਂ ਇਲਾਵਾ ਜਿਹੜਾ ਹੋਰ ਨੁਕਸਾਨ ਸਾਡੇ ਫਰਨੀਚਰ ਨੂੰ ਕੀਤਾ ਹੈ, ਉਹ that is different.
ਤੇ ਕੀ ਤੁਹਾਡੇ ਕੋਈ ਇੱਥੇ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਸਰ, ਸੀਸੀਟੀਵੀ ਫੁਟੇਜ ਹੈਗੀ ਹੈ ਜੀ, ਬਟ ਉਸ ਟਾਈਮ ਉਸ ਫੁਟੇਜ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਆਈ ਹੈ। ਉਹਦੇ ਵਿੱਚ ਉਸ ਟਾਈਮ ਦਾ ਜਿਹੜਾ ਡਿਊਰੇਸ਼ਨ ਸੀਗੀ ਉਹ ਬਲੈਂਕ ਆ ਰਹੀ ਹੈ।
ਤੇ ਕੀ ਮੌਕੇ ਤੇ ਪੁਲਿਸ ਪਹੁੰਚੀ ਸੀਗੀ?
ਹਾਂਜੀ, SHO ਸਾਹਿਬ ਆ ਕੇ ਉਹਨਾਂ ਨੇ ਮੌਕੇ ਤੇ ਦੇਖ ਲਿਆ ਸਾਰਾ, ਵੀਡੀਓ ਬਣਾ ਲਈ ਹੈ। Then ਸਰ, ਸਾਡੀ ਇਹੀ ਮੰਗ ਹੈ ਜੀ, ਸਿਕਿਉਰਿਟੀ ਚਾਹੀਦੀ ਹੈ, ਹਰ ਇੱਕ ਨਾਗਰਿਕ ਨੂੰ ਸਿਕਿਉਰਿਟੀ ਚਾਹੀਦੀ ਹੈ ਤੇ ਜਿਹੜੀ ਇਹ ਮੰਦਭਾਗੀ ਘਟਨਾਵਾਂ ਹੁੰਦੀਆਂ ਇੱਦਾਂ ਦੀਆਂ, ਇਹ ਨਾ ਹੋਣ, ਕਿਸੇ ਦੇ ਨਾਲ ਵੀ ਨਾ ਹੋਵੇ।
ਕੀ ਮੰਗ ਕਰਦੇ ਆਪਾਂ?
ਨਾਕਾ ਇੱਥੇ ਚੌਂਕ ਦੇ ਵਿੱਚ ਹੀ ਜਿਹੜਾ ਹੈਗਾ ਪੁਲਿਸ ਨਾਕਾ ਹੁੰਦਾ ਆ।
ਹਾਂਜੀ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਪੁਲਿਸ ਦਾ ਨਾਕਾ ਜਿਹੜਾ ਹੁੰਦਾ ਜੀ, ਬਿਜ਼ੀ ਆਵਰਸ ਦੇ ਵਿੱਚ ਹੁੰਦਾ ਆ, ਉਸ ਟਾਈਮ ਤੇ ਸਾਰਾ ਸਟਾਫ ਵੀ ਇੱਥੇ ਹੁੰਦਾ ਆ, ਬਟ ਜਿਸ ਟਾਈਮ ਤੇ ਰਾਤ ਨੂੰ ਵਾਰਦਾਤ ਹੁੰਦੀ ਹੈ ਉਸ ਟਾਈਮ ਤੇ ਇੱਥੇ ਕੋਈ ਨਹੀਂ ਅਵੇਲੇਬਲ ਹੁੰਦਾ।
ਚਾਹੀਦਾ ਕਿ ਪੁਲਿਸ ਦੀ ਜਿਹੜੀ ਹੈਗੀ ਹੈ ਨਾਕਾਬੰਦੀ ਜਿਹੜੀ 24 ਘੰਟੇ ਹੋਵੇ।
ਬਿਲਕੁਲ ਜੀ, PCR ਹੁੰਦੀ ਹੈ, ਉਹਨਾਂ ਦੀ ਡਿਊਟੀ ਹੈ ਕਿ ਉਹਨਾਂ ਨੇ ਗਸ਼ਤ ਕਰ ਦੇਣਾ, ਪੂਰੇ ਸਿਟੀ ਦੇ ਵਿੱਚ ਉਹਨਾਂ ਨੇ ਗਸ਼ਤ ਕਰਨੀ ਹੁੰਦੀ ਹੈ। ਬਟ ਰਾਤ ਨੂੰ ਕਿਉਂਕਿ ਜੇ ਇੱਕ ਆਫਿਸ ਦੀ ਗੱਲ ਨਹੀਂ ਹੈਗੀ, ਇੱਥੇ ਤਿੰਨ ਚਾਰ ਦੁਕਾਨਾਂ ਦੇ ਅੰਦਰ ਚੋਰੀ ਦੀ ਵਾਰਦਾਤ ਹੋਈ ਹੈ। ਚੋਰ ਸ਼ਰੇਆਮ ਕੋਠੇ ਟੱਪੇ ਆ, ਸਾਡੇ ਛੱਤ ਤੋਂ ਨਾਲ ਵਾਲੇ ਦੇ ਛੱਤ 'ਤੇ ਗਏ ਆ, ਉਹਨਾਂ ਨੇ ਸ਼ੀਸ਼ੇ ਤੋੜੇ ਆ। ਆਵਾਜ਼ ਵੀ ਹੋਈ ਹੋਏਗੀ ਇਸ ਚੀਜ਼ ਦੀ, ਸ਼ੀਸ਼ੇ ਤੋੜਨ ਦੀ ਆਵਾਜ਼ ਵੀ ਆਉਂਦੀ ਹੈ। ਉਹਨਾਂ ਨੇ ਜੇ ਇੱਟਾਂ ਮਾਰੀਆਂ ਨੇ ਉਹਦੀ ਆਵਾਜ਼ ਵੀ ਆਉਂਦੀ ਹੈ, ਬਟ ਇਸ ਚੀਜ਼ ਦੇ ਉੱਪਰ ਕਿਸੇ ਨੇ ਮੌਕੇ 'ਤੇ ਕੁਝ ਨਹੀਂ ਐਕਸ਼ਨ ਲਿਆ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ।
ਕਿੱਥੇ ਆਪਾਂ ਇਹ ਕੰਮ ਕਰਦੇ ਆਪਣਾ?
ਗੌਰਮੈਂਟ ਕਾਲਜ GSK centre.
ਬੀਤੀ ਰਾਤ ਤੁਹਾਡੀ ਦੁਕਾਨ ਤੇ ਇੱਥੇ ਕੀ ਮਾਮਲਾ ਹੋਇਆ?
ਚੋਰ ਆਏ, ਚੋਰੀ ਕਰਕੇ ਚਲੇ ਗਏ। ਜਦੋਂ ਮੈਂ ਸਵੇਰੇ ਆਣ ਕੇ ਸ਼ਟਰ ਦੇਖਿਆ, ਸ਼ਟਰ ਮਤਲਬ ਸ਼ਟਰ ਦਾ ਲੱਗਾ ਹੀ, ਜਦੋਂ ਮੈਂ ਅੰਦਰ ਦੇਖਿਆ ਜਾ ਕੇ ਤਾਂ ਗੱਲਾ ਸਾਰਾ ਖੁੱਲ੍ਹਾ ਪਿਆ ਸੀ, ਸਾਰਾ ਸਮਾਨ ਬਾਹਰ ਸੀ ਕਾਊਂਟਰ।
ਤੇ ਕਿਸ ਕਿਸ ਪਾਸਿਓਂ ਆਏ ਚੋਰ ਅੰਦਰ ਤੁਹਾਡੇ?
ਚੋਰ ਉੱਪਰੋਂ ਚ ਆਏ ਜੀ।
ਤੇ ਨੁਕਸਾਨ ਕੀ ਹੈਗਾ ਤੁਹਾਡਾ?
ਮੇਰਾ ਬਿੱਲ ਦੇ ਪੈਸੇ ਸੀ 25-30 ਹਜ਼ਾਰ, ਉਹ ਰੱਖਿਆ ਸੀਗਾ, 5000 ਗੁੜੀਆ ਦਾ ਸੀਗਾ।
ਤੇ ਤੁਹਾਡੇ ਕੋਲ ਸੀਸੀਟੀਵੀ ਕੈਮਰੇ ਵੀ ਲੱਗੇ ਆ?
ਉਹ ਬਾਹਰੋਂ ਆਈ ਸੀਗੀ ਤਾਂ ਉਹ ਕਿਸੇ ਦੇ ਪੈਸੇ ਸੀ। ਨਹੀਂ ਜੀ, ਇਹ ਲੱਗਾ ਸੀ, ਇਹ ਖਰਾਬ ਹੋ ਗਿਆ।
ਤੇ ਮੌਕੇ ਤੇ ਪੁਲਿਸ ਆਈ ਸੀਗੀ?
ਹਾਂਜੀ, ਹੁਣ ਥੋੜ੍ਹੀ ਦੇਰ ਹੋਈ ਆਈ।
ਕੀ ਕਹਿੰਦੇ ਪੁਲਿਸ ਵਾਲੇ?
ਬਸ ਉਹ ਕਾਰਵਾਈ ਕਰਨਗੇ, ਹੋਰ ਕੀ, ਉਹਨਾਂ ਨੇ ਹੋਰ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ।
ਮੈਡਮ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਅਮਨਦੀਪ ਹੈ।
ਤੇ ਇੱਥੇ ਕੀ ਕਰਦੇ ਜੋਬ ਆਪਾਂ?
ਸਰ, ਮੈਂ ਇੱਥੇ as a centre incharge job ਕਰਦੀ ਹਾਂ, New British Nannies Academy, Puri Tower, second floor, Government College ਚੌਂਕ ਨੀਅਰ।
ਬੀਤੀ ਰਾਤ ਜਿਹੜੀ ਇੱਥੇ ਚੋਰੀ ਦੀ ਵਾਰਦਾਤ ਹੋਈ ਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ। ਸਰ, ਅਸੀਂ ਜਿੱਦਾਂ ਡੇਲੀ ਮਾਰਨਿੰਗ ਆਉਂਦੇ ਹਾਂ, 8:30 ਵਜੇ ਆਫਿਸ ਆਪਣਾ ਓਪਨ ਕੀਤਾ ਅਤੇ ਸਾਰਾ ਸਮਾਨ ਜਿੱਦਾਂ ਬਿਖਰਿਆ ਪਿਆ ਸੀ, ਸ਼ੀਸ਼ੇ ਵਗੈਰਾ ਟੁੱਟੇ ਪਏ ਸੀ, ਲੋਕ ਵਗੈਰਾ ਸਾਡੇ।
ਤੇ ਨੁਕਸਾਨ ਕਿੰਨਾ ਕੁ ਹੋਇਆ?
ਸਰ, 20 ਤੋਂ 25 ਹਜ਼ਾਰ ਦਾ ਨੁਕਸਾਨ ਹੋ ਗਿਆ ਜਿਹੜੇ ਸਾਡੇ ਗੁੱਲਕ ਦੇ ਪੈਸੇ ਸੀਗੇ। ਉੱਦਾਂ ਤਾਂ ਬਾਕੀ ਠੀਕ ਹੈ ਸਾਰਾ ਕੁਛ।
ਤੇ ਕੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਕੋਲੋਂ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਕਿ ਇਨ ਫਿਊਚਰ ਵੀ ਕੋਈ ਇੱਦਾਂ ਦਾ ਉਹ ਮੁੜ ਕੇ ਘਟਨਾ ਨਾ ਵਾਪਰ ਸਕੇ, ਜਿਨ੍ਹਾਂ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਜੋ ਵੀ।
ਕੀ ਤੁਹਾਡੇ ਇੱਥੇ ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਆ?
ਹਾਂਜੀ ਸਰ, CCTV ਕੈਮਰੇ ਤਾਂ ਪ੍ਰੈਜ਼ੈਂਟ ਨੇ, ਬਟ ਇਹ ਵਰਕਿੰਗ ਦੇ ਵਿੱਚ ਨਹੀਂ ਸੀਗੇ, ਕਿਉਂਕਿ ਇੱਕ ਦੋ ਵਾਰ ਇੱਦਾਂ ਦੀ ਘਟਨਾ ਪਹਿਲਾਂ ਜਿੱਦਾਂ ਸ਼ਾਰਟ ਸਰਕਟ ਵਗੈਰਾ ਹੋ ਚੁੱਕੀ ਹੈ, ਫਿਰ ਅਸੀਂ ਉਹਨਾਂ ਨੂੰ ਆਫ ਕਰਕੇ ਹੀ ਜਾਂਦੇ ਹੈਗੇ ਹਾਂ।
ਇੱਧਰੋਂ ਮਾਰ ਲਓ ਨਾ, ਸ਼ੀਸ਼ਾ ਟੁੱਟਾ ਹੋਇਆ ਪਿੱਛੇ। ਸਰ, ਉੱਪਰੋਂ ਚੋਰ ਆਏ ਸੀਗੇ। ਆਹ ਲੌਕ ਇੱਧਰੋਂ ਹਜੇ ਲੌਕ ਲੱਗਾ ਹੋਇਆ ਦਰਵਾਜ਼ੇ ਨੂੰ, ਤੇ ਦਰਵਾਜ਼ੇ ਨੂੰ ਲੌਕ ਲੱਗੇ ਹੋਣ ਦੇ ਬਾਵਜੂਦ ਵੀ ਇੱਧਰ।
ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਪੁਰੀ ਆ।
ਹਾਂਜੀ।
ਇਹ ਬਿਲਡਿੰਗ ਪੁਰੀ ਟਾਵਰ ਜਿਹੜੀ ਆਪਣੀ ਆ, ਤੇ ਅੱਜ ਮੈਨੂੰ ਸਵੇਰੇ ਫੋਨ ਆਇਆ, ਜਿਹੜੇ ਰੈਂਟ ਤੇ ਦਿੱਤਾ ਹੈ ਹਾਲ ਆਪਾਂ, ਉਹਨਾਂ ਨੇ ਕਿਹਾ ਵਾ ਕਿ ਸਵੇਰੇ ਚੋਰੀ ਹੋ ਗਈ। ਤੇ ਮੈਂ ਫੋਨ ਕੀਤਾ ਪੁਲਿਸ ਨੂੰ ਤੇ ਉਹ ਆਏ ਤੇ ਦੇਖਿਆ ਕਿ ਉਹਨਾਂ ਨੇ ਸ਼ੀਸ਼ੇ ਤੋੜੇ ਹੋਏ ਸੀ ਤੇ 20 ਤੋਂ 25 ਹਜ਼ਾਰ ਰੁਪਇਆ ਉਹਨਾਂ ਦਾ ਗੋਲਕ ਪਈ ਸੀ ਉਹਦੇ ਵਿੱਚ ਸੀ, ਜਿਹੜੇ ਕਿ ਉਹ ਲੈ ਗਏ ਆ। ਬਾਕੀ ਭੰਨ ਤੋੜ ਕੀਤੀ, ਸ਼ੀਸ਼ੇ ਤੋੜੇ ਹੋਏ ਆ। ਇੱਦਾਂ ਹੀ ਨਾਲ ਦੇ ਨੇ ਮੈਨੂੰ ਦੱਸਿਆ, ਉਹਨਾਂ ਦੇ ਵੀ ਘੱਟ ਤੋਂ 1.25 ਲੱਖ ਰੁਪਇਆ ਕੋਈ ਲੈ ਕੇ ਗਏ ਆ, ਉਹ ਵੀ ਆਈਲੈਟਸ ਵਾਲੇ ਆ, ਉਹਨਾਂ ਵੀ ਸ਼ੀਸ਼ੇ ਤੋੜੇ। ਉਸ ਤੋਂ ਨਾਲ ਹੈਗਾ ਤੀਸਰੀ ਜਿਹੜਾ ਢਾਬੇ ਵਾਲੇ, ਉਹ ਤੇ ਉਹਨਾਂ ਦੇਖਿਆ ਉਹਨਾਂ ਦਾ ਵੀ 25-30 ਹਜ਼ਾਰ ਰੁਪਏ ਗੱਲੇ ਵਿੱਚ ਸੀ ਤੇ ਉਹਨਾਂ ਦੇ ਵੀ ਚੋਰੀ ਹੋਈ ਆ।
ਮਤਲਬ ਲੈ ਦੇ ਕੇ ਜਿੰਨੀਆਂ ਦੁਕਾਨਾਂ ਤੇ ਚੋਰੀ ਹੋਈ, ਉਹਨਾਂ ਨੇ ਸਿਰਫ ਨਗਦੀ ਦੇ ਹੱਥ ਸਾਫ਼ ਕੀਤਾ?
ਹਾਂ, ਨਕਦੀ ਦੇ, ਹਾਂ ਬਿਲਕੁਲ ਜੀ, ਬਿਲਕੁਲ।
ਤੇ ਕੋਈ ਸੀਸੀਟੀਵੀ ਆਪਣੇ ਆਈ ਸਾਹਮਣੇ ਕੋਈ?
ਨਹੀਂ, CCTV 'ਚ ਬੁਲਾਏ ਹੋਏ ਆ ਉਹਨਾਂ ਨੇ ਬੰਦੇ ਤੇ ਉਹ ਦੇਖੂਗੇ। ਤੇ ਉਸ ਤੋਂ ਬਲੱਡ ਦੇ ਨਿਸ਼ਾਨ ਆ, ਉਹ SSO ਸਾਨੂੰ ਦੇਖ ਲਿਆ ਵਾ, ਉਹ ਕਹਿੰਦੇ ਫੋਰੈਂਸਿਕ ਬੁਲਾਏ ਆ ਜੀ।
ਪੁਲਿਸ ਮੌਕੇ ਤੇ ਪਹੁੰਚ ਗਈ ਹੈ ਜੀ?
ਹਾਂ, ਪੁਲਿਸ ਜੋ ਮੈਂ ਫੋਨ ਕੀਤਾ ਉਹ ਮੌਕੇ 'ਤੇ ਪਹੁੰਚ ਗਈ ਸੀ।
ਹਾਂਜੀ ਸਰ, ਆਪਾਂ ਗੌਰਮੈਂਟ ਕਾਲਜ ਗਰਲ ਹੋਸਟਲ ਦੇ ਮੂਹਰੇ ਆਪਾਂ ਅੱਜ ਆਏ ਆ, ਕੀ ਹੈਗਾ ਮਾਮਲਾ ਇਹਦਾ?
ਸਾਨੂੰ ਇਨਫੋਰਮੇਸ਼ਨ ਮਿਲੀ ਹੋਣੀ ਕੁਝ ਸਮਾਂ ਪਹਿਲਾਂ ਵੀ ਇੱਥੇ ਤਿੰਨ ਸ਼ਾਪਸ ਤੇ ਚੋਰੀ ਹੋਈ ਆ। ਚੋਰ ਜਿਹੜੇ ਆ, ਮਤਲਬ ਦੁਕਾਨਾਂ ਦੇ ਬੈਕ ਸਾਈਡ ਤੇ ਇੱਕ ਟਿਊਬਵੈੱਲ ਹੈਗਾ ਖਾਲੀ, ਵੇਕੈਂਟ ਸਪੇਸ ਹੈ, ਉਧਰੋਂ ਉੱਪਰੋਂ ਚੜ੍ਹੇ ਆ ਤੇ ਛੱਤਾਂ ਦੇ ਉੱਪਰ ਉੱਪਰ ਜਾ ਕੇ ਇਹਨਾਂ ਨੇ ਚੋਰੀ ਅਟੈਂਪਟ ਕੀਤੀ ਆ। ਤੇ ਇੱਕ ਪੰਜਾਬੀ ਤੜਕਾ ਕਿਚਨ ਹੈਗੀ ਆ ਤੇ ਇੱਕ ਆਈਲੈਟ ਸੈਂਟਰ ਹੈ, ਇੱਕ ਨੈਨੀ ਕੇਅਰ ਵਾਲਿਆਂ ਦਾ ਇੰਸਟੀਚਿਊਟ ਹੈ। ਇਹਨਾਂ ਤਿੰਨਾਂ ਜਗ੍ਹਾ ਦੇ ਉੱਤੇ ਉਹਨਾਂ ਨੇ ਉਹਨਾਂ ਦੀ ਗੋਲਕ 'ਚ ਪਿਆ ਜਿਨ੍ਹਾਂ ਨਾਲ ਕੈਸ਼ ਦੱਸ ਰਹੇ ਆ ਤੇ ਚੋਰੀ ਕੀਤਾ ਤੇ ਸ਼ੀਸ਼ੇ ਤੋੜੇ ਆ। ਤੇ ਅਸੀਂ ਫਿੰਗਰਪ੍ਰਿੰਟ ਟੀਮ ਨੂੰ ਮੌਕੇ ਤੇ ਬੁਲਾ ਰਹੇ ਆ, ਉਹ ਆ ਰਹੀ ਆ, ਫੋਰੈਂਸਿਕ ਸਾਇੰਸ ਟੀਮ ਆ ਰਹੀ ਆ। ਇੱਕ ਦੇ ਕੋਈ ਕੱਟ ਲੱਗਾ, ਸ਼ਾਇਦ ਬਲੱਡ ਵੀ ਲੱਗਾ ਹੋਇਆ ਇੱਕ ਜਗ੍ਹਾ ਤੇ ਦੋਸ਼ੀ ਦਾ, ਤੇ ਮੇਬੀ ਅਸੀਂ ਇਹਨੂੰ ਜਲਦੀ ਟਰੇਸ ਆਊਟ ਕਰ ਲੈਂਦੇ ਆ।
ਕੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਹਜੇ ਤੱਕ?
ਸੀਸੀਟੀਵੀ ਫੁਟੇਜ ਚੈੱਕ ਕਰਵਾ ਰਹੇ ਆ। ਜਿਹੜੇ ਬੀਐਮ ਐਜੂਕੇਸ਼ਨ ਵਾਲੇ ਆ, ਕਹਿੰਦੇ ਵੀ ਸਾਡੇ ਵਰਕਿੰਗ ਸੀਗੇ ਪਰ ਬਲੈਂਕ ਆ ਰਿਹਾ, ਤੇ ਉਹਨਾਂ ਨੇ ਜਿਹੜਾ ਐਕਸਪਰਟ ਬੁਲਾਇਆ, ਕੈਮਰਾ ਐਕਸਪਰਟ ਬੁਲਾਇਆ ਜਿਹਦੇ ਕੋਲ ਇੰਸਟਾਲ ਕਰਵਾਏ ਸੀ। ਜੇ ਉਹਦੇ ਚੋਂ ਮਿਲ ਗਿਆ ਸੀ, ਹੋ ਸਕਦਾ ਸਾਨੂੰ ਕੁਝ ਹੋਰ ਸੀਸੀਟੀਵੀ ਫੁਟੇਜ ਮਿਲ ਜਾਵੇ ਇਸ ਚੀਜ਼ ਦੀ। ਬਾਕੀ ਲੈਫਟ ਰਾਈਟ ਵੀ ਅੱਗੇ ਚੈੱਕ ਕਰਦੇ ਆ ਕੈਮਰੇ ਤੇ ਟਰੇਸ ਆਊਟ ਕਰਨ ਦੀ ਕੋਸ਼ਿਸ਼ ਕਰਦੇ ਆ ਜਲਦ ਤੋਂ ਜਲਦ।
ਹਾਂਜੀ।